ਲੋ ਬਈ ਮਿੱਤਰੋ, ਭਲਾਈਆਣੇ ਵਾਲਾ ਮੁੰਡਾ ਆ ਗਿਆ, ਦੇਸੀ ਪੋਲਟਰੀ ਫਾਰਮ ਵਾਲਾ, ਬਠਿੰਡੇ ਬਈ ਮੇਲੇ 'ਚ ਆਂਡੇ ਲੈ ਕੇ। ਤੇ ਬਾਈ ਪਹਿਲੀ ਵਾਰੀ ਦੇਖਿਆ ਅੱਜ ਇੱਥੇ ਬਠਿੰਡੇ ਵੀ ਆਂਡੇ ਆ ਗਿਆ ਤੁਹਾਡੇ, ਹਨਾ?
ਹਾਂਜੀ ਹਾਂਜੀ ਬਾਈ।
ਕਿੰਨੇ ਕੁ ਵਿਕ ਰਹੇ ਆ, ਲੋਕ ਕਿੰਨਾ ਕੁ ਰਿਸਪੌਂਸ ਦੇ ਰਹੇ ਆ?
ਬਹੁਤ ਬਾਈ ਯਾਰ, ਆਪਾਂ ਨੂੰ ਆਮ ਲੋਕ ਜਾਣਦੇ ਆ ਸਾਰੇ।
ਹਾਂਜੀ।
ਚੁੱਪ ਕਰਕੇ ਲੈ ਨੇ, ਕੋਈ ਸਵਾਲ ਨਹੀਂ ਕਰਦੇ ਆਪਾਂ ਨੂੰ ਯਾਰ।
ਠੀਕ ਆ ਬਾਈ।
ਹਾਂ ਹਾਂ।
ਤੇ ਖੁਸ਼ੀ ਕਿੰਨੀ ਕੁ ਹੁੰਦੀ ਆ, ਆਪਣਾ ਪਿੰਡ 'ਚ ਛੋਟਾ ਜਿਹਾ ਕੰਮ ਸੀ, ਅੱਜ ਦੁਨੀਆ ਜਾਣਨ ਲੱਗ ਗਈ।
ਬਹੁਤ ਬਹੁਤ ਬਾਈ ਯਾਰ, ਬਹੁਤ ਸਾਰੇ ਵਧੀਆ ਨਾਮ ਬਣਿਆ ਆਪਣਾ ਇਹ ਸਾਰੇ ਬਹੁਤ ਪਿਆਰ ਕਰਦੇ ਆ।
ਠੀਕ ਹੈ ਬਾਈ।
ਜਿੱਧਰ ਨੂੰ ਜਾਂਦੇ ਆ ਸਾਰੇ ਹੱਥ ਚੱਕ ਕੇ ਮਿਲਦੇ ਆ, ਮਿਲਦੇ ਆ ਪੂਰੀ।
ਪਛਾਣਦੇ ਆ ਲੋਕ?
ਪਛਾਣਦੇ ਆ ਦੂਰੋਂ ਬਾਈ।
ਕਿੰਨੀ ਖੁਸ਼ੀ ਹੁੰਦੀ ਆ?
ਬਹੁਤ ਖੁਸ਼ੀ ਹੁੰਦੀ ਆ ਬਾਈ ਯਾਰ।
ਬਾਈ ਬਠਿੰਡੇ ਕਿਸਾਨ ਮੇਲੇ 'ਚ ਬਾਈ ਹੋਰੀ ਆਏ ਆ, ਨਾਲੇ ਤਾਂ ਦੇਸੀ ਮੁਰਗੀਆਂ ਦੇ ਆਂਡੇ ਲੈ ਕੇ ਆਏ ਆ, ਨਾਲੇ ਨਰਸਰੀ ਆ ਨਾ, ਬੂਟੇ ਸਾਰੇ ਲੈ ਕੇ ਆਏ ਆ। ਤੇ ਬਾਈ ਮੁਰਗੀ ਮਿਲ ਜਾਂਦੀ ਆ ਫਾਰਮ ਤੇ ਆਪਣੇ ਕੋਲ?
ਮੁਰਗੀਆਂ ਮਿਲ ਜਾਣੀਆਂ ਆਂਡੇ ਦਿੰਦੀਆਂ, ਬਟੇਰ ਮਿਲ ਜੂਗਾ, ਆਂਡਾ ਮਿਲ ਜੂਗਾ, ਸਾਰਾ ਕੁਝ ਮਿਲ ਜੂਗਾ ਬਾਈ।
ਠੀਕ ਆ ਬਾਈ। ਆਹ ਬਟੇਰਾ ਬਾਈ, ਜਾਪਾਨੀ ਬਟੇਰਾ, ਇਹ ਵੀ ਵਿਕੀ ਜਾਂਦਾ ਬਾਈ ਇੱਥੇ?
ਹਾਂ ਹਾਂ, ਇਹ ਵਿਕੀ ਜਾਂਦਾ ਬਾਈ, ਆਹ ਵੇਖ ਲਓ।
ਲਓ ਬਈ, ਆਹ ਦੇਖ ਲਓ, ਬਾਈ ਹੋਰੀ ਲਈ ਜਾਂਦੇ ਆ ਜਾਪਾਨੀ ਬਟੇਰਾ, ਹਨਾ। ਤੇ ਬਾਕੀ ਦੇਸੀ ਆਂਡਾ ਜੇ ਬਈ ਅੱਜ ਦਾ ਦਿਨ ਹੀ ਇੱਥੇ ਦਾ, ਹਨਾ, ਭਲਾਈਆਣੇ ਤੇ ਜਦੋਂ ਮਰਜ਼ੀ ਲੈ ਸਕਦਾ ਆਂਡੇ।
ਕਦੋਂ ਕਦੋਂ ਮਰਜੀ, ਕਦੋਂ ਮਰਜੀ ਬਾਈ।
ਲਓ ਬਾਈ, ਭਲਾਈਆਣੇ ਬਾਈ ਹੋਰਾਂ ਦਾ ਫਾਰਮ ਆ ਮੇਨ ਰੋਡ ਤੇ, ਬਠਿੰਡਾ ਮੁਕਤਸਰ ਜੀਟੀ ਰੋਡ ਤੇ। ਤੇ ਬਹੁਤ ਭਰਾ ਇੱਥੇ ਹੰਗਾਰਾ ਦੇ ਰਹੇ ਆ। ਪਿੰਡਾਂ ਕਰਕੇ ਬਈ, ਜ਼ਿਮੀਂਦਾਰ ਕਰਕੇ ਕਿੰਨਾ ਕੁ ਫਰਕ ਪੈਂਦਾ?
ਬਹੁਤ ਫਰਕ ਪੈਂਦਾ ਬਾਈ। 400 ਟਰੇ ਲਿਆਏ ਸੀ, ਵੇਖ ਲੈ ਤੇਰੇ ਸਾਹਮਣੇ 60 70 ਟਰੇ ਰਹਿ ਗਈਆਂ।
ਅੱਛਾ, ਆਹੀ ਰਹਿ ਗਈਆਂ।
ਆਹੀ ਰਹਿ ਗਈਆਂ, ਹਾਂ।
ਚੱਲ ਬਹੁਤ ਬਹੁਤ ਵਧਾਈਆਂ ਬਾਈ। ਤੇ ਜਾਇਜ਼ ਰੇਟ ਤੇ ਬਾਈ ਹੋਰੀ ਆਂਡੇ ਵੇਚਦੇ ਆ।
ਹਾਂ,
ਤੁਸੀਂ ਵੀ ਜੇ ਆਂਡੇ ਲੈਣੇ ਆ ਤਾਂ ਭਲਾਈਆਣੇ ਆ ਕੇ ਲਿਜਾ ਸਕਦੇ।
ਆ ਬਟੇਰਾ ਬਈ, ਆ ਦੇਸੀ ਅੰਡਾ।